ਲਓ ਵੀ
ਸਿੰਘ ਮਾਰ ਦੇਣਾ।
ਬਾਈ ਯਾਰ, ਲਾਲ ਗਲਦਾਰ ਦਾ ਸਿੰਗ ਹੋਊ ਹੋਊਗਾ। ਜੇ ਤੂੰ ਚਿੱਟੀ ਲੈ ਲੇਗਾ, ਚਿੱਟੀ ਦੀ ਇੱਥੇ ਇੱਥੇ ਮੰਗ ਆ, ਬਾਹਰ ਨਹੀਂ ਕੋਈ ਪੁੱਛਦਾ ਨਾ।
ਕੀ ਮੰਗਿਆ ਬਾਈ ਸੇਵਕਾ ਇਹਦਾ?
ਸਾਢੇ ਚੌਦਾਂ ਹਜ਼ਾਰ ਰੁਪਏ ਮੰਗਦੇ।
ਸਿੰਗ ਦਾ ਨਹੀਂ ਕੋਈ ਵੱਟਾ, ਸਿੰਗ ਦਾ ਇਹਨਾਂ ਦੇ
ਲਓ ਬਈ ਸਾਢੇ ਚੌਦਾਂ ਹਜ਼ਾਰ ਮੰਗਿਆ ਲਾਲ ਗਲਦਾਰ ਪੱਠ ਦਾ।
ਕੁਆਲਿਟੀ ਹੋਣੀ ਚਾਹੀਦੀ ਜਾਨਵਰ ਦੀ, ਕੁਆਲਿਟੀ ਹੋਣੀ ਚਾਹੀਦੀ ਹੈ।
ਗਰੰਟੀ ਆ ਬਾਈ? ਕੀ ਲਾਇਆ ਬਾਈਆਂ ਨੇ?
ਐ ਪਿਓਰ ਜਮਾ ਪਿਓਰ ਤਾਂ ਯਾਰ ਕੁਆਲਿਟੀ ਦੱਸਦੀ ਤਾਂ ਕਿਸੇ ਬੰਦੇ ਨੂੰ ਪੁੱਛ ਲਾ, ਕੋਈ ਬੰਦਾ ਨਹੀਂ ਮੰਨ ਸਕਦਾ ਇਹਨੂੰ।
ਹਾਂ, ਲਾਲ ਗਲਦਾਰ ਆ, ਜਿਹਨੂੰ ਮਰਜ਼ੀ ਵਿਖਾ ਲਾ।
ਥਾਂ ਹੈਗੀ ਹੈ
ਥਣਾ ਦੀ ਵੀ ਗਾਰੰਟੀ ਸਾਡੀ ਯਾਰ।
ਲਾਲ ਕਿ ਨਹੀਂ ਹੋਰ?
ਉਹ ਨਹੀਂ ਬਾਈ ਯਾਰ, ਬੱਚਾ ਪਾਠਾ ਜਾਂ ਖੀਰੀ ਹੈ ਯਾਰ, ਕਿਹੜਾ ਵੀ
ਨਹੀਂ ਨਹੀਂ ਹੈ ਨਹੀਂ। ਕੱਦ ਵੀ ਕਰਦੀ ਹੈ।
ਨਾ ਚੱਕ ਐ, ਨਾ ਚੱਕ ਐ, ਨਾ ਚੱਕ।
ਨਹੀਂ। ਇੱਕ ਗੱਲ ਹੈ ਜੇ ਲੱਗਦਾ ਉਹ ਨਹੀਂ ਨਹੀਂ,
ਥਣ ਵਾਲੀ ਬੜੀ ਬਿਮਾਰੀ ਹੁੰਦੀ ਹੈ। ਮੀਟ ਲੈਣਾ ਉਹ ਠੀਕ ਆ, ਇਹ ਕਰ ਲੋ ਰਾ।
ਲਓ ਬਈ ਆਹ ਪੱਠ ਬਾਈ ਸੇਵਕ ਕੋਲੇ, ਮੜਾਕ ਵਾਲੇ ਕੋਲੇ। ਤੇ ਬਾਈ ਜੈ ਜੈ ਦੱਸ ਕਿੰਨੇ ਪੈਸੇ ਲੈਣੇ ਆ?
ਆਪਾਂ ਤਾਂ ਜਾਇਜ਼ ਹੀ ਮੰਗੇ, ਗੱਭਣ ਪਾਠਾ ਗਾਰੰਟੀ ਲਈ ਜਾਂਦੇ ਆ।
ਚਲੋ ਉਹਦਾ ਅਗਲਾ ਫਿਰ
ਹਾਂ,
ਮੈਨੂੰ ਵਿਚਾਰਾ ਸੱਦ ਕੇ ਡਿਆ ਪਿਆ।
ਦਸ ਕਿੱਥੋਂ ਤੱਕ ਫਰੀ ਯਾਰ?
ਤੁਸੀਂ ਦੱਸ ਦਿਓ ਕੀ ਆਨੇ ਆ।
ਪਝੱਤਰ ਸੌ ਦੀ ਦੇ,
ਨਹੀਂ ਬਾਈ,
ਕੱਚੇ ਪੈਸੇ ਨਹੀਂ ਲਾਏ
ਚੱਲ ਅੱਠ ਹੋ ਗਿਆ,
ਨਹੀਂ ਬਾਈ, ਸੌਦਾ ਹੀ ਨਹੀਂ ਰਲਣਾ ਸਾਡੇ ਨਾਲ ਸਾਡਾ ਨਹੀਂ ਰਲਣਾ, ਆਪਣੀ ਖਰੀਦ ਵਿੱਚ ਹੀ ਆ।
ਹੈ।
ਸਾਢੇ ਅੱਠ,
ਫੇਰ ਆ ਲੈ, ਫਿਰ ਤੂੰ ਫੜ ਲਾ,
ਉਹ ਨਹੀਂ
ਸਾਢੇ ਅੱਠ।
ਬਹੁਤ ਹੈ ਹੁਣ।
ਲੈ ਬਈ।
ਨਹੀਂ ਬਾਈ, ਚੌਦਾਂ ਹਜ਼ਾਰ ਦੀ ਲੈ ਜਾਓ ਪੂਰੀ।
ਉਹ ਤਾਂ ਬਾਰਾਂ
ਹਾਂ ਬਈ
ਜੇ ਬਾਰਾਂ ਵੀ ਮੰਗਿਆ ਹੋਵੇ ਫ੍ਰੀ ਪੱਠ ਬਾਈ ਯਾਰ, ਬਾਰਾਂ ਮੰਗਿਆ ਹੋਵੇ ਪੱਠ ਫ੍ਰੀ।
ਸਿੰਘ ਨਾ ਨਾ ਹੁੰਦੇ ਬਾਈ, ਤੈਨੂੰ ਸਾਢੇ ਚੌਦਾਂ ਦਾ ਪੰਦਰਾਂ ਦੇ ਜਾਂਦੇ। ਸਿੰਘਾਂ ਮਾਰ
ਸਿੰਘ ਤਾਂ ਹੁਣ ਤੁਹਾਡੇ ਸਾਹਮਣੇ ਹੀ, ਹੁਣ ਲੁਕਣੇ ਤਾਂ ਹੈ ਨਹੀਂ ਇਹ, ਠੀਕ ਆ ਨਾ?
ਹਾਂ, ਤਾਈਆਂ ਤਾਂ ਨੇ ਆ ਪੰਦਰਾਂ ਵੀ ਦੇ ਜਾਂਦੇ।
ਲਿਖਾਈ ਕਰਾ ਦੇਣਗੇ ਸਾਢੇ ਅੱਠ ਰੁਪਈਆ।
ਨਹੀਂ ਨਹੀਂ,
ਨਹੀਂ, ਸਿੰਘਾਂ ਦਾ ਬਹੁਤ ਫਰਕ
ਦੇਖ ਲਾ, ਲੈ
ਕਰ ਮਾਨ ਯਾਰ।
ਨਾ ਨਾ ਕੁਛ ਨਾ ਕੁਛ ਕਰਤਾ ਹੁਣ ਆਪਾਂ ਤਾਂ ਸਾਢੇ ਅੱਠ ਕਰਾਤਾ।
ਨੌ ਦੀ ਦੇਣਾ, ਲਿਖਾਈ ਤੂੰ ਕਰਾਉਣਾ ਯਾਰ ਬਸ।
ਨਹੀਂ ਛੱਡਦਾ,
ਸਿੰਘਾਂ ਨੇ ਸਿੰਘਾਂ ਦਾ
ਲਓ
ਬਾਲਾ ਪਿੱਛਾ ਕਰਦਾ ਦੱਸਦੀ ਹੈ।
ਪੈਂਦਾ ਕੋਈ
ਉਹ ਇੰਨੇ ਦੀ ਜਿੰਨੇ ਦੀ ਹੈਗੀ ਆਪਾਂ ਪੈਸੇ ਲਵਾ ਤੇ।
ਨਹੀਂ, ਮੇਰੇ ਹਿਸਾਬ ਨਾਲ ਜਿਹੜਾ ਅੜਿਆ ਖੜਾ ਉਹ ਤਾਂ ਤੇਰਾਂ ਤੂਰਾਂ ਤੇ ਫਿਰਦਾ ਹੈ।
ਇੰਨਾ ਨਹੀਂ ਇੰਨਾ ਨਹੀਂ ਸਿੰਘ ਇਹ ਇਹ ਲਾਲ ਤੇ ਚਿੱਟੇ ਚ ਮਾਰਕੀਟ ਜ਼ਿਆਦਾ ਹੁੰਦੀ
ਨਹੀਂ ਨਹੀਂ, ਇੰਨਾ ਨਹੀਂਗਾ। ਖੀਰ ਲਾਤਾ ਹੁਣ ਇੰਨਾ।
ਨੌ ਹਜ਼ਾਰ ਰੁਪਈਏ ਚ ਲਿਖਾਈ ਬਾਈ ਨੂੰ ਆਖਿਆ ਤੇ ਪਰ ਨਹੀਂ ਉਹਨੇ ਕਰਾਈ।
ਚਿੱਟੇ ਚ ਨਹੀਂ, ਚਿੱਟੇ ਦੀ ਮਾਰਕੀਟ ਜ਼ਿਆਦਾ ਲਾਲ ਨਾਲ। ਹੋ ਗਿਆ ਤੇਰਾ ਮੰਗਿਆ ਹੀ ਪਹਿਲਾਂ ਨੇ।
ਗੋਪੀ ਓਏ, ਓ ਗੋਪੀ
ਜੇ ਤੇਰਾਂ ਮੰਗਿਆ ਹੋਵੇ ਪੱਠ ਫ੍ਰੀ ਆ ਯਾਰ। ਆ ਖੜਾ ਬੰਦਾ ਆ, ਵੀਡੀਓ ਚੱਲੀ ਜਾਂਦੀ ਆ।
ਸੌਦਾ ਕਰਾ ਯਾਰ,
ਆ ਸੌਦਾ ਕਰਾ। ਨਹੀਂ,
ਇਹ ਬਾਈ ਨੇ ਮੈਨੂੰ ਇੱਕ ਗੱਲ ਪੁੱਛੀ ਸੀ, ਕਹਿੰਦਾ
ਸੌਦਾ ਸਿਰੇ ਲੱਗ
ਚੌਦਾਂ ਦਾ
ਇੱਕ ਯਾਰ
ਗਿਆ ਹੋਣਾ।
ਮੰਗਿਆ ਇਹਨਾਂ, ਚੌਦਾਂ ਹੁਣ ਸਾਢੇ ਚੌਦਾਂ ਤੇ ਆ ਗਿਆ ਜੇ ਲਾਉਣ ਲੱਗ ਗਏ ਤਾਂ।
ਨਹੀਂ ਮੰਗਿਆ ਹੀ ਸਾਢੇ ਚੌਦਾਂ ਸੀ ਬਾਈ ਤੋਂ ਵੀ, ਇੱਥੇ ਮੰਗਿਆ ਜਿੰਨੇ ਤੋਂ।
ਆ ਸੌਦਾ ਕਰਾ ਇਹਨਾਂ ਯਾਰ ਤੁਹਾਨੂੰ।
ਚੱਲ ਦੇ ਦੇ ਹਿਸਾਬ ਨਾਲ ਲਿਆ ਜਾਣੇ।
ਉਹ ਨਹੀਂ,
ਉਹ ਸਾਡੇ
ਸਾਢੇ ਨੌ ਲਾਤਾ ਯਾਰ, ਦਿੰਦਾ ਹੀ ਨਹੀਂ ਇਹ, ਹੁਣ ਕਰੜਾ ਹੀ ਹੋਇਆ ਆਉਂਦਾ।
ਸਾਢੇ ਤੇਰਾਂ ਦੀ ਲੈ ਜਾਂਦਾ ਬਾਹਲਾ ਕਰਦਾ ਕਹਿ ਤਾਂ ਮੈਂ ਤਾਂ ਬਸ ਆਪਾਂ ਦੇ ਵੇਚਣ ਵਾਸਤੇ ਆਏ ਯਾਰ, ਹੋਰ ਕੀ ਕਰਨਾ।
ਕਿਆ ਦੇ ਸੇਵਕਾ ਯਾਰ, ਦੇ ਦੇ, ਕੋਈ ਗੱਲ ਨੀ, ਉਹਨਾਂ ਨੂੰ ਵੀ ਰੋਟੀ ਸਾਡੀ। ਲਿਆ ਬਾਈ ਸਾਈ ਕੱਢੋ ਯਾਰ,
ਆਖੇ ਘਾਈਆ ਕੀ ਕਰੇਗਾ, ਘਾਹ ਖੁੱਤ ਨਹੀਂ ਆਏ ਆ
ਲਿਆ ਕੱਢ ਪ੍ਰਧਾਨ ਸਾਈ ਯਾਰ।
ਨਹੀਂ, ਬਾਹਲੇ ਨਹੀਂ ਪਾਉਂਦਾ, ਕੱਢੋ।
ਉਹ ਨਹੀਂ ਯਾਰ,
ਬਾਈ ਯਾਰ।
ਉਹ ਨਹੀਂ ਨਹੀਂ, ਉਹ ਜਿਹਾ
ਜਾਇਜ਼ ਕਰਕੇ ਤੂੰ
ਬਾਲੇ ਕੀ
ਕੰਮ ਨਹੀਂ,
ਫਿਰ ਨਾ ਲੱਗ ਜੂ, ਮੈਂ ਰੱਖ ਲੂੰ ਹੋਰ ਦੱਸ।
ਮੈਂ ਆਪਦੇ ਜੱਜ ਨਾਲ ਆ ਸਾਰੇ ਘਲਾਟ ਕੇ
ਤੁਹਾਨੂੰ ਪੁੱਛ ਕੇ ਪੈਸੇ ਲਾਊਗਾ, ਐ ਨਹੀਂ ਗੱਲ।
ਆ ਲੈ ਫੜ ਸੇਵਕਾ, ਮੋੜਨੀ ਨਹੀਂ ਹੁਣ, ਛੱਡ ਦੇ, ਛੱਡ ਦੇ।
ਖੜੇ, ਐਡੀ ਨਹੀਂ ਗੱਲ ਕੋਈ ਵੀ ਨਹੀਂ। ਜੇ ਵੇਚਣ ਦੇ ਹਿਸਾਬ ਚਾਹੀਦਾ ਗੱਲ ਦੱਸ ਦੂੰ ਮੈਂ, ਉਹ ਹੀ ਬੋਲਦੇ
ਉਹ ਛੱਡ ਤਾਂ ਦੇ ਫਿਰ ਇਹਨੂੰ, ਛੱਡ ਆ ਤਾਂ ਛੱਡ ਦੇ। ਆ ਫੜ, ਪੂਰੇ ਦਸ ਦੀ ਹੋ ਗਈ ਬਾਈਆਂ ਨੂੰ।
ਉਹ ਜਾ
ਪਾਲ ਸਹੀ ਆ,
ਉਹ ਰੱਖ ਲੈ ਹੁਣ, ਚੌੜਾ ਨਾ ਉਹ।
ਨਹੀਂ ਚੌੜਾ ਮੈਂ ਮੈਂ ਉਹ
ਉਹ ਸਹੀ ਹੈ।
ਉਹ ਤੂੰ ਰੱਖ ਲੈ ਜੇ ਰੱਖਣੀ ਦਾ।
ਮੈਨੂੰ ਪਤਾ ਹੋਵੇ ਕੁਛ ਉਹਦੀ ਫੜਾਉਂਦਾ।
ਇੰਨੇ ਬੰਦਿਆਂ ਨੇ ਕਹਿ ਹਜੇ ਵੀ ਨਹੀਂ ਮੰਨਦਾ
ਉਹ ਮੰਨੀ
ਉਹ ਨਹੀਂ ਨਹੀਂ, ਮੈਂ
ਹੈਗਾ, ਕਮਾਲ ਹੋ ਗਈ ਯਾਰ।
ਉਹ ਰੱਖ ਲੈ, ਬਹੁਤ ਆ ਪੈਸੇ।
ਉਹ ਲਿਖਾਈ ਨਹੀਂ, ਮੈਂ ਗੋਰੇ ਨੂੰ ਦੱਸੀ ਸੀ।
ਸਾਰੇ ਬੰਦਿਆਂ ਦੇ ਸਿਰੇ ਜਮਾਂ ਹੀ ਕਰੀ
ਉਹ ਲਿਖਾਈ ਬਾਈ
ਬਾਈ ਯਾਰ ਪਤਾ ਕੀ ਗੱਲ ਆ ਭੋਮੇ,
ਜਾਂਦਾ।
ਕਰਾ ਦੇਣਗੇ ਯਾਰ।
ਇਹ ਬੰਦੇ ਨਾਲ ਨਾ ਮੇਰੀ ਮਾੜੀ ਜਿਹੀ ਮਿੱਤਰਤਾ ਹੈ ਚਾਰੇ ਇੱਥੇ ਕੁੱਕੜ ਕਾਕੜੇ ਤੋਂ ਖਰੀਦਾ।
ਤੇ ਮਿੱਤਰ ਦਾ ਤਾਂ ਫਿਰ ਦੇ ਹੁਣ,
ਇਹ ਫਿਰ
ਘੱਟ ਕੇ
ਕੱਚੇ ਪੈਸੇ ਨਹੀਂ ਲਾਏ ਤੈਨੂੰ।
ਪੰਜ ਦਾ ਕੀ
ਘੱਟ ਕੇ
ਮੇਰੀ ਗੱਲ ਤਾਂ ਸੁਣ, ਇਹਨੂੰ
ਆਹੋ
ਕੱਲਾ ਬੰਦਾ, ਸਾਰੇ ਬੰਦੇ ਸਹੀ ਹੋ ਪਈ ਜਾਂਦੇ ਆ।
ਮੈਂ ਇੱਕੋ ਗੱਲ ਕਹੀ ਆ, ਇਹਨੂੰ ਪੁੱਛ ਲੈ ਜੇ ਉਹ ਤੋਂ ਗੱਡ ਤੋਂ
ਸਹੀ ਰੇਟ ਲਾ ਲਾ ਬਹੁਤ
ਹੁਣ ਤਾਂ ਸਿਰੇ ਵਾਲਾ ਹੀ ਆ ਯਾਰ।
ਭੱਜਿਆ ਤਾਂ ਪੁੱਛ। ਨਹੀਂ ਨਹੀਂ,
ਜਮਾ ਸਿਰੇ ਦਾ ਰੇਟ
ਸਹੀ ਹੈ।
ਇਹ ਮੈਂ ਇਹਨਾਂ ਦੇ ਇੱਕ ਹੀ ਗੱਲ ਦੱਸ ਦੇ ਕਿੰਨੇ ਦੀ ਵੇਚਣੀ।
ਲੱਗ ਗਿਆ ਹੁਣ।
ਉਹ ਨਾਗ ਵੀ ਸਿਰੇ ਵਾਲਾ, ਕਾਪੀ ਵੀ ਨਾ ਨਾ ਸਿਰੇ ਵਾਲੀ
ਸਹੀ ਹੈ। ਹਾਂ,
ਉਹ ਬਾਈ ਯਾਰ ਕਹਿੰਦਾ
ਰੱਖਤੀ।
ਆਹੋ,
ਲਿਖਾਈ ਵੀ
ਬਾਈ ਪਤਾ ਕੀ
ਲਾ ਲਾ ਬਈ, ਜਿਹੜੇ ਬੰਦੇ
ਬਾਈ ਕਰਾ ਦੇਣਗੇ
ਗੱਲ ਹੈ ਇਹ
ਕਿੰਨੇ ਖੜੇ ਸਾਰੇ ਤੈਨੂੰ ਕਹੀ ਜਾਂਦੇ
ਯਾਰ, ਛੱਡ ਦੇ ਯਾਰ।
ਨਾ ਯਾਰ, ਹੁਣ ਤੁਹਾਨੂੰ ਕੀ ਦੱਸ ਗਿਆ ਭੋਮੇ ਨੂੰ ਪਤਾ, ਅਗਲਾ ਨੇੜੇ ਨਹੀਂ ਹੋਣ ਦਿੰਦਾ ਬਰਬਰੀ ਦੇ।
ਆ।
ਇਹ ਤਾਂ ਐਵੇਂ ਵਹਿਮ ਹੀ ਹੈ ਯਾਰ, ਬੱਚੇ ਵੀ ਕੀ ਜਾਂਦੇ ਆ ਗੱਭਣ ਪਾਠਾ
ਚੱਲ ਫਿਰ ਤੇਰੀ ਮਰਜ਼ੀ ਆ ਭਰਾਵਾ।
ਚਿੱਟੀ ਬੀਬੀ ਦਾ ਪਟਾ ਕੇ ਸਿੰਘ ਆ ਕਰਾ ਚਿੱਟੇ ਦੋ ਫਰਕ ਆ।
ਦੋ ਮਹੀਨੇ ਦੇ। ਬਾਈ ਸਿੰਘ ਤੇਰੇ ਦੋ ਗਾਰੰਟੀ ਲਿਖਾ ਦਿਓ ਤੈਂ ਤਾਂ ਮੈਂ
ਵੇਖਦੇ ਹੋਣੇ ਆ ਪਰ ਕੋਈ
ਉਹ ਗੱਬਣ ਤਾਂ ਦਿਸੀ ਜਾਂਦੀ ਆ, ਪਰ ਰੇਟ ਰੇਟ ਸਹੀ ਕਰ ਲਾ।
ਗਾਰੰਟੀ ਲਿਖਾ। ਪਤਾ ਕੀ ਗੱਲ ਬਾਈ ਯਾਰ, ਮੈਂ ਉਹ ਬਾਈ ਨੂੰ ਇਹਨੇ ਇੱਕ ਹੀ ਗੱਲ ਮੈਨੂੰ ਆਖਿਆ ਪੁੱਛ ਲੈ, ਮੈਂ ਕਿੰਨੇ
ਪੈਸੇ ਗਿਣ ਲਾ, ਤੈਨੂੰ ਪੈਸੇ ਗਿਣਾ ਲਿਆ। ਲਿਹਾਜ਼ ਮੇਰੀ ਵੀ ਆ ਉਹਨਾਂ ਬੰਦਿਆਂ ਨਾਲ, ਲਿਹਾਜ਼ ਮੇਰੀ ਵੀ ਉਹਨਾਂ ਬੰਦਿਆਂ ਨਾਲ।
ਇਹ ਬਾਈ ਨੂੰ ਪੁੱਛ ਲੈ, ਮੈਂ ਸਤਨਾਮ ਨੂੰ ਕੀ ਆਖਿਆ।
ਚਲ ਆ ਲੈ ਯਾਰ, ਜਾ ਯਾਰ, ਛੱਡ ਛੱਡ ਤਾਂ ਦੇ ਫਿਰ ਹੁਣ।
ਉਹ ਮੈਨੂੰ ਪਤਾ ਜਿਹੜਾ ਤੂੰ ਕੁਛ ਆਖੇਗਾ, ਉਹ ਸਤਨਾਮ ਨੂੰ ਮੈਂ ਸਾਰਾ ਰਾਹ ਦਿੱਤਾ, ਉਹਨੂੰ ਸਾਰੀ ਗੱਲ ਦਾ ਪਤਾ।
ਉਹ ਰਾਹ ਤਾਂ ਦਿੱਤੇ ਆ ਥੋੜਾ ਬੋਸੇ ਰਾਹ ਹੀ ਤੁਰਿਆ ਨਾ ਉਹ
ਕੀ ਕਿਹਾ ਹੋਇਆ ਯਾਰ ਬਾਈ ਯਾਰ?
ਆਹੋ, ਅੜੀ ਕਰੀ ਖੜਾ ਹੁਣ ਤਾਂ ਤੂੰ
ਫਿਰ ਤੂੰ ਤਾਂ ਯਾਰ
ਬਾਈ ਯਾਰ
ਯਾਰ।
ਜਮਾ ਹੀ ਖੜਾ ਇੱਕ ਥਾਂ ਤੇ, ਮੂੰਹ ਮੰਗੀ ਤਾਂ ਮੌਤ ਨਹੀਂ ਮਿਲਦੀ ਗੀ।
ਬਾਈ ਯਾਰ ਪਤਾ ਕੀ ਗੱਲ, ਉਹਦੇ ਨਾਲ ਮਿੱਤਰਤਾ ਹੈ। ਉਹ ਮੈਂ ਜਾਂ ਸਾਢੇ ਚੌਦਾਂ ਹਜ਼ਾਰ ਮੰਗਿਆ ਤਾਂ ਮੇਰੇ
ਉਹ ਮਿੱਤਰ ਦਾ ਤਾਂ ਗਲ ਤਾਂ ਨਹੀਂ ਕੁੱਟਣਾ ਫਿਰ, ਦੇ ਹੁਣ
ਇੱਕ ਹੀ ਗੱਲ ਕਹੀ ਵੀ ਉਹ ਕਹਿੰਦਾ ਹੀ ਨਹੀਂ ਉਹ।
ਵਪਾਰਾਂ ਇਹਦੇ ਚ ਆਇਆ ਨਹੀਂ ਕੰਮ।
ਨਹੀਂ ਸੌਦਾ ਕਰਨ ਨਹੀਂ ਆਇਆ, ਵੇਚਣ ਆਇਆ ਯਾਰ।
ਦੇ ਦੇ ਨਾ ਕਰ।
ਅਖੇ ਘਾਈਆਂ ਦੇ ਪੁੱਤਾਂ ਨੇ ਘਾਈ ਖੋਤਣਾ, ਉਹ ਵੇਚਣ ਹੀ ਆਏ, ਹੋਰ ਅਸੀਂ ਕੀ ਕਰਨਾ ਹੈ?
ਤੇ ਵੇਚਣ ਵਾਲੇ
ਵੇ ਬਈ
ਜੇ ਇੱਥੇ ਨਾ ਵਿਕੀ
ਵੇਚ ਫਿਰ ਜਾਇਜ਼
ਨਾਲੇ ਇੱਥੋਂ ਤੁਰਿਆ ਗਿਆ ਉਹ ਗਾਂ
ਤਾਂ ਕੱਲ ਨੂੰ ਤੇਰੀ ਮੰਡੀ ਦਾ ਆਸ਼ੀਰਵਾਦ ਲੈਣ ਆਵਾਂਗੇ।
ਜਾਇਜ਼ ਵੇਚ ਦੇ ਫਿਰ।
ਹੀ ਨਾ ਵਧੀਆ ਨਹੀਂ ਵਧੀਆ ਨਹੀਂ ਤਾਂ
ਲੈ ਪੂਰੇ ਤੇਰਾਂ ਹਜ਼ਾਰ ਦੀ ਲੈ ਜਾ। ਲੈ
ਉਹ ਤਾਂ ਮੈਨੂੰ ਉਹ ਤੂੰ ਵੀ ਸੁਣ ਗਿਆ, ਬਾਰਾਂ ਵੀ ਆਖਿਆ, ਉਹ ਤੂੰ ਛੱਡ ਦੇ। ਆ ਫੜ ਬਈ ਯਾਰ, ਫੜੀ ਫੜ ਲੈ, ਆ ਲੈ।
ਨਹੀਂ ਤੂੰ ਰਾਹ ਲੱਗਦੀ ਨਾ ਗੱਲ ਆਖਰੀ, ਮੈਨੂੰ ਪਤਾ
ਉਹ ਰਾਹ ਲੱਗਦੀ ਆਖੂੰਗਾ ਯਾਰ, ਲੈ ਫੜ।
ਨਾ ਚੌੜਾ, ਉਹ ਦੇ ਦੇ,
ਸਾਢੇ ਦਸ ਦੀ ਹੋ ਗਈ, ਜਾ।
ਉਹ ਪਤਾ ਸੀ ਮੈਨੂੰ ਤੂੰ ਜਿਹੜੀ ਬੋਲਣੀ ਆ।
ਉਹ ਦੇ ਦੇ ਸੇਵਕਾ।
ਮੈਂ ਉਹ ਬਾਈ ਨੂੰ ਰਾਹ ਦਿੱਤਾ, ਮੈਂ ਕਿਹਾ ਪੂਰੇ ਬਾਰਾਂ ਦੀ ਜਦੋਂ ਮਰਜ਼ੀ ਫੜ ਲੈ। ਲੈ ਕਿਹਾ ਵਾ ਉਹਨੂੰ ਸਾਰਾ ਕੁਝ।
ਬਹੁਤ ਲੱਗ
ਚੱਲ ਫਿਰ ਤੇਰੀ ਮਰਜ਼ੀ।
ਸਹੀ ਯਾਰ,
ਦੋ ਮਹੀਨੇ ਦੀ ਗਾਰੰਟੀ।
ਉਹ ਯਾਰ ਐ ਮਾਰੂ
ਦੇ ਯਾਰ, ਕਰਾ ਦੇ ਯਾਰ, ਸਾਢੇ ਦਸ ਦੀ ਯਾਰ, ਸਾਢੇ ਦਸ ਦੀ ਲਿਖਾਈ ਤੇਰੀ ਹੈ।
ਕਿੰਨੇ ਚ ਕਰਤੀ? ਚੱਲ
ਤੇਰੀ ਚੱਲ
ਚੱਲ ਲਿਖ ਲੈ।
ਕੋਈ ਨਹੀਂ ਯਾਰ, ਸੌ ਨਾਲ ਕੀ ਹੁੰਦਾ ਹੈਗਾ ਯਾਰ।
ਸਤਨਾਮ ਤੈਨੂੰ ਪੱਠ ਦੇ ਦੀ ਹੈ ਨਾ, ਉਹ ਤੈਨੂੰ ਪੱਠ ਦੇ ਦੀ ਹੈ ਨਾ, ਤੈਨੂੰ ਜਿਹੜੇ ਬੰਦੇ ਤੋਂ ਲਈ ਤੂੰ ਉਹਦੇ ਪੁੱਛ ਲਈ ਵੀ ਕਿੰਨੇ ਬੰਦੇ ਨੇ ਨਫਾ ਲਿਆ।
ਸਹੀ ਹੈ, ਖੁਸ਼ ਹੋ ਕੇ ਪਾਲਾ ਪਾਲਾ, ਕੋਈ ਗੱਲ ਨਹੀਂ, ਖੁਸ਼ ਹੋ ਕੇ
ਕੋਈ ਇਹਦੇ ਚ ਬਾਹਲੀ ਲੁੱਟ ਵਾਲੀ ਗੱਲ ਨਹੀਂ।
ਗਣਾਓ ਪੈਸੇ ਬਾਈ ਯਾਰ, ਲੈ ਕੇ
ਲੈ ਵੀ ਦਿਓ ਪੈਸੇ।
ਹੋਰ
ਉਹ ਕੀ ਯਾਰ ਕਿਰਾਇਆ ਵੀ ਪਿਆ ਪੰਜ ਚਾਰ ਸੌ ਰੁਪਈਆ ਆਇਆ ਕੀ ਇਹਦੇ ਚ।
ਏ ਏ ਏ
ਇਹ ਵੇਖੀ ਕਰਨਾ ਘੱਟ।
ਚੱਲ ਆ ਤਾਂ ਗਿਆ ਕੁਛ ਨਾ ਕੋ ਤੇ ਲੈ ਆਏਗਾ ਹੁਣ ਚੱਲਦਾ ਰਹਿੰਦਾ ਕੰਮ, ਚੱਲ ਕੋਈ
ਓਏ ਆਇਆ ਨਹੀਂ ਗੱਲ ਕੋਈ। ਓਏ ਇੱਕ ਮਿੰਟ ਕੋਈ ਨਹੀਂ, ਖੜ ਜਾਂਦੇ ਖੜ ਜਾਂਦੇ, ਮੈਨੂੰ ਕੋਈ ਖੜੀ ਰਹਿੰਦੇ ਖੜੀ ਰਹਿੰਦੇ ਕੋਈ ਨਹੀਂ ਚਾਹੀਦਾ।
ਉਹ ਗਲ ਕੁੱਟਿਆ ਗਿਆ, ਗਲ ਕੁੱਟਿਆ ਗਿਆ। ਲੈ ਵੀ ਸਾਢੇ ਦਸ ਹਜ਼ਾਰ ਦੀ ਹੋ ਗਈ ਲਿਖਾਈ। ਇਹਨੇ ਕਰਾਉਣੀ ਬਾਈ ਨੇ।
ਹਾਂ ਬਾਈ ਨੇ ਕਰਾਉਣੀ ਆ।
ਬਾਈ ਨੇ
ਤੈਨੂੰ ਲੈਣੀਆਂ ਕਰੇ ਕਰ ਮਾੜੀ ਬਾਈ ਬਾਰ ਬਾਰ ਕਹਿੰਦਾ ਅੰਕਲ ਕੋਈ ਨੇੜੇ ਨਹੀਂ ਹੋਣ ਦਿੰਦਾ।
ਲੈ ਵੀ ਸੌਦਾ ਚੜ ਗਿਆ ਸਿਰੇ। ਲਿਆ ਬਾਈ ਪੈਸੇ ਦਿਓ।
ਮੈਂ ਜੇ ਨਾ ਨਾ ਸਿੰਘ ਆਉਣਾ ਉਹਦੀ ਬਾਹਰੇ ਮਾਰ ਕੇ ਸਿੰਘ ਦਾ ਕਰਕੇ ਤਾਂ ਨਹੀਂ ਤੈਨੂੰ ਇੰਨੇ ਹੀ ਦੇ ਦਿੰਦੇ ਅਸੀਂ।
ਉਹ ਨਹੀਂ ਬਾਈ, ਇਹ ਤੈਨੂੰ ਮੈਂ ਦੱਸਾਂ ਨਾ, ਇਹ ਆਪਣੇ ਏਰੀਏ ਜੇ ਤੂੰ ਬਾਹਰ ਜਦੋਂ ਅਸੀਂ ਜਾਂਦੇ ਹਾਂ ਤੁੰਗ ਵਾਲੀ ਵੇਚਣ, ਉੱਥੇ ਇਹਨਾਂ ਨੂੰ ਸਮਾਂ ਦੀ ਘੱਟ ਵੱਧ ਮੰਗ ਇਹਨਾਂ ਦੀ।
ਇੱਕ ਚਿੱਟੀ ਦਾ ਮਾ- ਇੱਕ ਚਿੱਟੀ ਦੀ ਮਾਰਕੀਟ ਜ਼ਿਆਦਾ ਹੈ।
ਲਓ ਵੀ ਜਿਹੜੀ ਬੱਕਰੀ ਬਰਬਰੀ ਦਿੱਤੀ ਸੀਗੀ ਬਾਈਆਂ ਨੂੰ, ਤੇ ਉਹਦੇ ਬਾਈ ਪੈਸੇ ਲੈ ਕੇ ਆਏ ਆ। ਤੇ harikekalan bakramandi ਦੇ ਦੋਸਤੋ ਬਹੁਤ ਵਧੀਆ ਸੌਦਾ ਹੋਇਆ। ਤੇ ਬਾਈ ਹਰੀਕੇ ਕਲਾ ਹੀ ਬਾਈ ਇਹਨਾਂ ਦਾ ਪਿੰਡ ਆ। ਗਿਣ ਲਾ ਬਈ।
ਓਕੇ ਬਾਈ, ਲਿਖਾਈ ਬਾਈ ਨੇ ਕਰਾਉਣੀ,
ਠੀਕ ਆ ਬਾਈ। ਲਓ ਵੀ ਲਿਖਾਈ ਤੁਸੀਂ ਕਰਾਉਣੀ।
ਬਾ ਗੱਬਨ ਦੀ ਤਾਂ ਗਾਰੰਟੀ ਆ ਨਾ,
ਉਹ ਗਾਰੰਟੀ ਆਪਣੀ
ਹਾਂ, ਗੱਬਣ ਦੀ ਗਾਰੰਟੀ ਆ ਵੀ ਵੀਡੀਓ 'ਚ ਬੋਲਿਆ।
ਮੈਂ ਵੀਡੀਓ ਬਣ ਗਈ ਹੋਣੀ।
ਬਿਲਕੁਲ ਬਿਲਕੁਲ।
ਬਾਈ ਯਾਰ, ਉਹ ਤਾਂ ਜਾਇਰਾ ਕਿਹੜਾ
ਆ ਵੇ ਹੁਣ ਵੀ ਆ। ਕਿੰਨੇ ਚਿਰ ਦੀ ਆ ਬਾਈ?
ਖਾਲੀ ਨਿਕਲੀ ਤਾਂ ਆਪੇ
ਦੋ ਮਹੀਨੇ ਦੀ
ਦੋ ਮਹੀਨੇ ਦੇ ਗੱਬਣ।
ਹਰਜਾਨਾ ਭਰ ਕੇ ਆਪੇ ਵਾਪਸ ਮਿਲੂਗਾ, ਖਾਲੀ ਨਿਕਲੂਗਾ ਹਰਜਾਨਾ ਫ੍ਰੀ।
ਬਿਲਕੁਲ ਬਾਈ ਬਿਲਕੁਲ। ਨਹੀਂ, ਗੱਬਣ ਤਾਂ ਦਿਸੀ ਜਾਂਦੀ ਹੈ, ਕਲੀਅਰ ਦਿਸੀ ਜਾਂਦੀ, ਐਵੇਂ ਆਪਾਂ ਪੁੱਠੀ ਮਾਰੀਏ ਕੋਈ ਗੱਲ ਦੀ ਨਾ।
ਕਲੀਅਰ ਆ ਪੱਠ ਯਾਰ।
ਫਿਰ ਆਪਾਂ ਤਾਂ ਫਿਰ ਗੱਬਣ ਕਰਕੇ ਲਈ ਆ ਨਾ ਊਂ ਤਾਂ
ਨਹੀਂ ਨਹੀਂ ਨਹੀਂ
ਨਹੀਂ ਨਹੀਂ, ਗੱਬਣਾ ਗੱਬਣਾ।
ਪੈਸੇ।
ਲਓ ਵੀ ਨੌ ਨਗਾਂ ਦਾ ਸੂਤ ਨਹੀਂ ਆਇਆ ਬਾਈ ਮੰਮੇ ਦਾ। ਇੱਕ ਤਾਂ ਆਹ ਨਾਗਰੀ ਪਾਠਾ ਤੇ ਇੱਕ ਆ ਕਾਲੀ ਪਾਠਾ। ਬਈ ਜੋੜੇ ਦਾ ਦੱਸ ਬਈ ਗੁਰਪ੍ਰੀਤ, ਬਾਈਆਂ ਦਾ ਵੀ ਸਾਰੇ ਨਹੀਂ ਚੱਲਦੇ।
ਚੱਲਦੇ ਆ ਸਾਰੇ ਘਰੇ ਪੰਤਾਲੀ ਸੌ ਪੰਤਾਲੀ ਸੌ ਦੇ ਭਾਅ ਪੈਸੇ ਗਿਣਵਾ
ਸਾਰੇ ਜਾਇਜ਼ ਪਾ।
ਮੈਂ ਖਮਸ ਆਖਿਆ ਉਹ ਨਾ ਭੱਜਦਾ ਖਮਸ ਤੋਂ, ਉਧਰੋਂ ਤੂੰ ਭੱਜਦਾ। ਹਾਂ ਵੀ ਜੋੜਾ ਆਹ ਹੀ ਆ ਜਿਹੜਾ ਖੜਾ,
ਤੈਨੂੰ ਵਿਖਾਈਆਂ ਸੀ, ਇੱਕ ਤਾਂ ਆਹ ਖੜੀ, ਇੱਕ ਉਹ ਖੜੀ।
ਇੱਕ ਆਹ ਕਾਲੀ ਹੈ। ਲਓ ਵੀ ਇੱਕ ਆਹ ਕਾਲੀ ਆ ਉਰਲੀ ਤੇ ਇੱਕ ਆਹ ਨਾਗਰੀ ਆ। ਬੋਲੀ ਬਈ
ਇਹ ਪਾ ਲੈ ਤੇਰਾਂ ਦਾ ਜੋੜਾ।
ਤੇਰਾਂ ਦਾ ਆਂਦਾ ਬਾਈ,
ਚਲ ਆਖੀ ਜਾਵੇ
ਤੂੰ ਵੀ ਕੁਛ ਆਖ।
ਦਸ ਹਜ਼ਾਰ ਦੀਆਂ ਪਾ ਲੈਣ ਦੋਵੇਂ ਯਾਰ।
ਹੂੰ
ਜਿੰਨਾ ਸਿਰ ਕੱਢ ਦੇਣਾ ਉਹਦਾ ਪੰਜ ਪੰਜ ਸੌ ਰੁਪਏ ਵੱਧ ਦੇਈ ਜਾਂਦਾ।
ਤੂੰ ਸਾਰੀਆਂ ਹੀ ਪਾ ਲੈ ਜਾਇਜ਼ ਕਰਕੇ ਫਿਰ।
ਹਾਂ, ਸਾਰੀਆਂ ਪੰਤਾਲੀ ਸੌ ਚੱਲਦੀਆਂ ਆਪਣੇ।
ਬੋਲ ਗੁਰਪ੍ਰੀਤ ਬੋਲ।
ਨਹੀਂ ਜੇ ਤਾਂ ਭੁੱਟੋ ਹੀ ਵੱਧ ਲੱਗ ਗਿਆ ਸੀਗਾ।
ਆ ਜੋੜੇ ਦਾ ਦੇ ਫਿਰ,
ਉਹ ਜੋੜਾ
ਜੋੜਾ ਦਸ ਹਜ਼ਾਰ ਦਿੰਦਾ ਉਹ। ਹਾਂ ਬਈ
ਕੁਛ ਨਾ ਕੁਛ ਤਾਂ ਵੇਚ।
ਵੇਚੂਗਾ ਸਾਰੇ ਹੀ ਪਾ ਲੈ, ਮੈਂ ਤਾਂ ਕਹਿੰਦਾ ਸਾਰੇ ਹੀ ਲੈ ਜਾਇਜ਼ ਕਰ ਲੈ।
ਉਹ ਲਿਖਾਈ ਲਖੂਈ ਆਪੇ ਕਰਾਉਂਦਾ ਫਿਰੂਗਾ ਉਹ ਯਾਰ,
ਨਹੀਂ ਲਿਖਾਈ ਦਾ ਕੋਈ ਚੱਕਰ ਨਹੀਂ, ਲਿਖਾਈ ਭਲਾ ਆਪੋ ਆਪਣੀ ਕਰ ਲਓ, ਕੋਈ ਚੱਕਰ
ਤੇ ਫਿਰ ਲਿਖਾਈ ਉਹਨੂੰ ਪਾ ਹੀ ਦਿੱਤੀ, ਫਿਰ ਚਾਰ ਸੌ ਰੁਪਏ ਲਿਖਾਈ ਦਾ ਪਊ ਉਹਨੂੰ।
ਉਹ ਤਾਂ ਪੈਣਾ ਹੀ ਹੈ ਫਿਰ ਪਾਉਂਗੇ।
ਹੂੰ
ਸਾਰੀਆਂ
ਬੋਲ ਯਾਰ ਮੰਮੇ ਨੇ ਵੇੜ ਕੰਮ।
ਨਵੇੜਿਆ ਫਿਰ ਪੈਸੇ ਲੈ ਲਿਆ।
ਉਹ ਆਂਦਾ ਬਾਈ ਪੈਸੇ ਲੈ ਲਾ ਆਪਦੇ
ਪੈਸੇ ਦੇ ਦੇ, ਜਾਇਜ਼ ਦੇ ਦੇ, ਲੈ ਜਾ ਸਾਰੇ।
ਜਾਇਜ਼। ਹੁਣ ਪਤਾ ਨਹੀਂ ਉਹ ਆਂਦਾ ਮੇਰੇ ਨਜਾਇਜ਼ ਆ, ਤੂੰ ਆਂਦਾ ਮੇਰੇ ਨਜਾਇਜ਼ ਆ। ਜਾਇਜ਼ ਫਿਰ ਕਿਹਦੇ?
ਯਾਰ ਹੁਣ ਆਪ ਨੂੰ ਤੈਨੂੰ ਵੀ ਪਤਾ ਕਾਲੀਆਂ ਪੱਠਾਂ ਦਾ ਭੈਣ ਆਪ ਨੂੰ
ਉਹ ਅਸੀਂ ਕਿਹੜਾ ਸੁੱਖ ਦੇਣੀ ਇਹਨਾਂ ਦੀ।
ਓਏ ਇਹਨਾਂ ਨੇ ਤਾਂ ਵੱਢਣੀ ਐ।
ਸੁੱਕ ਨਹੀਂ ਦੇਣੀਆਂ, ਵੱਢਣੀਆਂ ਤਾਂ ਫਿਰ ਲੈ ਜਾ ਜਾਇਜ਼।
ਵਜਨ ਚ ਦੇ ਦੇ, ਹੋਰ ਰੰਗ ਦੇ ਦੇ ਇਹਨੂੰ ਤਾਂ। ਕਿਉਂ ਬਾਈ? ਨਾ ਇਹਨਾਂ ਨੂੰ ਭਾਵੇਂ ਕੁਛ ਫੜਾ ਤੂੰ, ਵਜਨ ਚਾਹੀਦਾ ਇਹਨਾਂ ਨੂੰ ਤਾਂ।
ਵਜ਼ਨ ਵਾਲੀ ਦਿੰਨੇ, ਵਜ਼ਨ ਵਾਲੀ ਦੇ ਨੀ ਪੈਸੇ ਲਾਉਂਦੇ।
ਓਏ ਆ ਜਾ ਤੂੰ ਵੀ ਲਾ ਦੇ ਬਾਈ ਜੀ ਪੰਜ ਰੁਪਏ, ਕੰਮ ਚੱਲ ਪੂਗਾ।
ਸਾਰੀਆਂ ਲੈ ਲਾ ਫਿਰ ਪੈਸੇ ਸਾਰੀਆਂ।
ਸਾਰੀਆਂ ਦੇ ਦੇ ਜਾਇਜ਼ ਫਿਰ।
ਚਾ ਹੋਰ ਸੌ ਸੌ ਵਧਾ ਦਿੰਦੇ ਆ।
ਸੌ ਸੌ ਨਾਲ ਥੋੜੂ ਗਿਆ ਯਾਰ।
ਨੌ ਸੌ ਠੁਕਦਾ ਸਿੱਧਾ ਹੀ।
ਨਹੀਂ ਉਹ ਬਾਈ ਆਂਦਾ ਪੰਤਾਲੀ ਸੌ ਇੱਕ ਨਗ ਦਾ, ਤੂੰ ਇੱਕ ਦਾ ਕਿੰਨਾ ਮੰਗਦਾ?
ਮੈਂ ਛੇ ਹਜ਼ਾਰ ਕਹਿੰਦਾ ਇੱਕ ਨਾ।
ਇੱਕ ਦਾ ਵੀ ਸਾਰੇ ਵੇਚਣ ਦਾ ਇਰਾਦਾ ਹੈ। ਹੈਂ
ਹਾਂ।
ਸਾਰੇ ਨੌ ਨੌ ਦਾ।
ਨੌ ਨਾਗਾ ਪਿੱਛੇ ਨੂੰ ਆਇਆ ਮਾੜਾ ਜਿਹਾ, ਪਿੱਛੇ ਨੂੰ ਆਇਆ ਮਾੜਾ ਜਿਹਾ।
ਕਈ ਛੋਟੇ ਆ ਜਾਨਵਰ।
ਜਾਇਜ਼ ਕਰ ਲਾਂਗੇ, ਕੋਈ ਗੱਲ ਨੀ। ਉਹਨਾਂ ਦਾ ਪੰਤਾਲੀ ਛਿਆਲੀ ਸੌ ਕਿਹੜਾ ਜ਼ਿਆਦਾ ਜ਼ਿਆਦੇ ਆ।
ਉਹ ਪੰਤਾਲੀ ਸੌ ਉਹਨਾਂ ਦਾ ਵੀ ਥੋੜਾ।
ਨਵੇੜੋ ਬਾਈ ਯਾਰ, ਤੁਸੀਂ ਨਵੇੜ ਦਿਓ। ਮੈਂ ਤਾਂ ਇਹਨੂੰ ਆਖਿਆ ਮੈਂ ਪੰਜ ਦੀਆਂ ਪਾਓ, ਹੁਣ ਪੰਜ ਦੀਆਂ ਨਾ ਆਹ ਮੰਨਦਾ ਨਾ ਉਹ ਮੰਨਦਾ।
ਫਿਰ ਤਾਂ ਸੈੱਟ ਆ ਇੱਥੇ ਤੱਕ ਨਹੀਂ।
ਪੰਜ ਦਿਨਾਂ ਬਾਅਦ
ਹਾਂ,
ਠੀਕ ਆ ਫਿਰ ਸਾਰੀਆਂ ਹੀ ਸਾਰੀਆਂ ਹੀ ਪੰਜ ਪੰਜ ਦੀਆਂ
ਆ ਆ ਹਾਂ,
ਵਿੱਚੇ ਛੇ ਵਾਲੀਆਂ ਵੀ ਪੰਜ ਦੀਆਂ, ਪੰਤਾਲੀ ਵਾਲੀਆਂ ਵੀ।
ਤੇ ਫੇਰ ਬਾਈ ਠੀਕ ਆ ਯਾਰ, ਜੇ ਜਮਾ ਯਾਰ, ਜਦੋਂ ਉਹਨੂੰ ਵੀ ਆਖਿਆ ਹੁਣ ਨਾ ਅੜ ਤੂੰ ਕੁਛ ਨੀ ਹੁੰਦਾ।
ਇਹ ਤਾਂ ਜਾਇਜ਼ ਹੀ ਆ ਬਾਈ, ਸਹੀ ਯਾਰ, ਤੂੰ ਅੜਨਾ ਹੁਣ।
ਦੁਕਾਨ ਤੇ ਨਹੀਂ ਪੈਸੇ ਪੂਰੇ ਕਰਦੇ ਬਾਈ
ਵੇਟ ਹੈ ਨਹੀਂ ਬਈ।
ਉਹ ਕਰ ਜਾਣਗੇ, ਜਾ ਯਾਰ ਬਾਈ ਯਾਰ।
ਇਹ। ਲੈ, ਸਾਨੂੰ ਪਤਾ ਨਹੀਂ ਕੱਟ ਕੇ ਵੇਚਦੇ ਆ।
ਉਹ ਕੱਟ ਕੇ ਤਾਂ ਸਾਰਾ ਕੁਝ ਹੀ ਵਿਕ ਜਾਣਾ ਹੈ।
ਵੇ ਕੱਟ ਕਿਹੜਾ ਵੇਖ ਹੀ ਜਾਣਾ।
ਇਹ ਤਾਂ ਵੀ ਨਹੀਂ ਕੱਟ ਕੇ ਤਾਂ ਆਪਾਂ ਸਮਾਨ ਨਹੀਂ ਤਾਂ ਵਿਕਣਾ, ਇਕੱਲਾ ਮਾਸ ਹੀ ਵਿਕਣਾ ਹੈ, ਸਾਰਾ ਚੱਲ ਜਾਣਾ ਜੁਗਾੜ।
ਕਰ ਲਾ ਕਰ ਲਾ, ਮਾਰ ਲਾ ਹੱਥ, ਖਮਸ ਨੂੰ ਚੱਲ ਜਾਣਗੀਆਂ, ਸਹੀ ਆ।
ਇਹ ਤਾਂ ਜਦੋਂ ਮੂੰਹ ਵੇਚ ਕੇ ਤੇ ਕਿਹੜੇ ਸ਼ੌਕ ਨਾਲ ਰੱਖਣ ਵਾਲੇ ਨੇ ਵੀ ਲੈ ਲੈਣੀ ਆ ਯਾਰ।
ਪੰਜ ਤਾਂ ਸਹੀ ਐ ਬਾਈ ਨੇ ਲਾਤੇ ਹੁਣ ਤਾਂ ਇਦੋਂ ਤਾਂ।
ਸਾਰੇ ਪੁੱਠੇ।
ਹਾਂ ਬਾਈ, ਹਾਂ ਲਿਆ ਦੂੰ,
ਪੰਜ ਪੰਜ ਹਜ਼ਾਰ ਚ ਕੀ ਆਉਣਾ ਕਹਿ।
ਕਈ ਛੋਟੇ ਆ ਜਾਨਵਰ ਦੋ ਤਿੰਨ ਤਾਂ ਆਹ।
ਲਿਆ ਦੂੰਗਾ, ਲਿਆ ਦੂੰਗਾ।
ਉਹ ਯਾਰ ਸਾਰੇ ਇਹੀ ਆ ਇੱਕ ਡੇਢ
ਉਹ ਵੱਡੇ।
ਇਹ ਗੱਲ ਇੱਕ ਬਰਾਬਰ ਹੀ ਹੈ।
ਬਾ ਉੱਥੇ ਜਾ ਵੜਾ ਕੰਮ ਸਹੀ ਆ ਸੱਟ ਪੰਜ ਪੰਜ ਹਜ਼ਾਰ ਦਾ।
ਹੁਣ ਦੱਸ ਕਿਹਨੂੰ ਮਨਾਈਏ? ਨਾ ਤਾਂ ਉਹ ਮੰਨੇ ਨਾ ਉਹ ਮੰਨੇ।
ਨਹੀਂ, ਸੌਦਾ ਤਾਂ ਜਾਇਜ਼ ਆ, ਜਮਾ ਸਹੀ ਆ ਬਾਈ।
ਮੈਂ ਤਾਂ ਖੰਮ ਮੈਂ ਕਿਹਾ ਚੱਲ ਪੰਜ ਹਜ਼ਾਰ ਦਾ ਕਰੋ ਯਾਰ, ਉਧਰੋਂ ਨਾ ਉਹ ਛੇ ਤੇ ਖੜਾ, ਉਹ ਪੰਜ ਪੰਜ ਤੋਂ ਥੱਲੇ ਖੜਾ, ਪੰਤਾਲੀ ਤੇ ਖੜਾ, ਫਿਰ ਵਿਚਾਲੇ ਹੀ ਕਰਨਾ ਹੁੰਦਾ ਤੀਜੇ ਬੰਦੇ ਨੇ।
ਸਹੀ ਹੈ।
ਇਹ ਸੌਦਾ ਤਾਂ ਰਲਿਆ ਹੀ ਪਿਆ, ਜਾਇਜ਼ ਆ, ਸਹੀ ਕੰਮ।
ਲਓ ਵੀ ਨੌ ਨਾਗਾਂ ਦੇ ਵਿੱਚੋਂ ਦੋ ਨਾਗ ਕੱਢੇ ਸੀਗੇ ਆਹ, ਤੇ ਹੁਣ ਵੇਖੋ ਇਹਨਾਂ ਦਾ ਕੀ ਬਣਦਾ।